आप देख ਰਹੇ ਹੋ Daily Public Live।
ਰਾਸ਼ਟਰੀ ਬਾਲਮੀਕੀ ਧਰਮ ਸਮਾਜ ਰਵਧਾਸ ਦੀ ਇੱਕ ਮੀਟਿੰਗ ਪੰਜਾਬ ਜਨਰਲ ਸਕੱਤਰ ਕਮਲ ਗਿੱਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਪੰਜਾਬ ਦੇ ਪ੍ਰਧਾਨ ਅਮਿਤ ਰੰਧਾਵਾ ਵਿਸ਼ੇਸ਼ ਰੂਪ ਵਿੱਚ ਸ਼ਾਮਿਲ ਹੋਏ। ਇਸ ਮੌਕੇ ਤੇ ਰੇਖਾ ਨੂੰ ਮਹਿਲਾ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਕਾਂਤਾ ਦੇਵੀ ਜਨਰਲ ਸਕੱਤਰ, ਸਰੋਜ ਸਕੱਤਰ, ਵਿਕਾਸ ਸਹੋਤਾ ਜ਼ਿਲ੍ਹਾ ਚੇਅਰਮੈਨ ਅਤੇ ਬੰਟੀ ਲਖੋਤਰਾ ਸਿਟੀ ਪ੍ਰਧਾਨ ਬਣਾਏ ਗਏ। ਇਸ ਮੌਕੇ ਤੇ ਅਮਿਤ ਰੰਧਾਵਾ ਨੇ ਕਿਹਾ ਕਿ ਉਹਨਾਂ ਦੇ ਸੰਗਠਨ ਦਾ ਕੰਮ ਸਾਰੇ ਸਮਾਜ ਨੂੰ ਇੱਕ ਮਾਲਾ ਵਿੱਚ ਪਿਰੋਣਾ ਹੈ, ਜਾਤ ਪਾਤ ਊਚ ਨੀਚ ਖਤਮ ਕਰਕੇ ਹੈ। ਉਹਨਾਂ ਦੱਸਿਆ ਕਿ ਛੇਤੀ ਹੀ ਉਹਨਾਂ ਵੱਲੋਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਕੱਠਿਆਂ ਕੀਤਾ ਜਾਵੇਗਾ ਤਾਂ ਜੋ ਇੱਕ ਸਾਂਝੇ ਸਮਾਜ ਦੀ ਸਥਾਪਨਾ ਕੀਤੀ ਜਾ ਸਕੇ। ਇਸ ਮੌਕੇ ਤੇ ਸੁਰਿੰਦਰ ਬੋਬੀ, ਰਮਨ ਕੁਮਾਰ, ਸ਼ੰਮੀ, ਬਾਨੀ, ਜੈਮਲ, ਲక్ష్ਮੀ, ਨੇਹਾ, ਮਲਿਕਾ, ਸੁਰਿੰਦਰ ਕੌਰ, ਨੀਲਮ, ਮੁਸਕਾਨ ਆਦਿ ਹਾਜ਼ਰ ਸਨ।
ਮੈਂ ਅਮਿਤ ਰੰਧਾਵਾ। ਅੱਜ ਅਸੀਂ ਆਨੰਦਪੁਰ ਰੜੇ ਦੇ ਵਿੱਚ ਮੀਟਿੰਗ ਕੀਤੀ ਹੈ, ਜਿਹੜੀ ਮੀਟਿੰਗ ਕਮਲ ਗਿੱਲ ਦੀ ਅਧਿਅਕਸ਼ਤਾ ਦੇ ਵਿੱਚ ਹੋਈ ਆ, ਉਹਨਾਂ ਦੇ ਨਾਲ ਬੋਬੀ, ਸੁਰਿੰਦਰ ਬੋਬੀ ਜੀ। ਅੱਜ ਅਸੀਂ ਮਹਿਲਾ ਵਿੰਗ ਦੀ ਨਿਯੁਕਤੀਆਂ ਕੀਤੀਆਂ ਆ, ਨਾਲ ਡਿਸਟ੍ਰਿਕਟ ਦੀਆਂ ਨਿਯੁਕਤੀਆਂ ਕੀਤੀਆਂ, ਜਿਨ੍ਹਾਂ ਵਿੱਚ ਅਸੀਂ ਕਾਂਤਾ ਜੀ ਨੂੰ ਡਿਸਟ੍ਰਿਕਟ ਜਨਰਲ ਸੈਕਟਰੀ ਔਰ ਰੇਖਾ ਜੀ ਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਔਰ ਬੰਟੀ ਜੀ ਨੂੰ ਸਿਟੀ ਪ੍ਰਧਾਨ ਔਰ ਸਰੋਜ ਜੀ ਨੂੰ ਸੈਕਟਰੀ ਔਰ ਵਿਕਾਸ ਸਹੋਤਾ ਜੀ ਨੂੰ ਚੇਅਰਮੈਨ ਡਿਸਟ੍ਰਿਕਟ ਲਾਇਆ ਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਉਮੀਦ ਕਰਦਾ ਆ ਕਿ ਇਹ ਅਨਿਆਏ ਅਤਿਆਚਾਰ ਦੇ ਖਿਲਾਫ ਆਵਾਜ਼ ਚੁੱਕਣ ਔਰ ਜਿੱਥੇ ਵੀ ਇਹ ਖੜੇ ਹੋਣਗੇ, ਮੈਂ ਅਮਿਤ ਰੰਧਾਵਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗਾ। ਕਿਸੇ ਵੀ ਔਕੜ ਦੇ ਵਿੱਚ ਮੈਂ ਇਹਨਾਂ ਦਾ ਸਾਥ ਨਹੀਂ ਛੱਡਾਂਗਾ। ਜੈ ਭਾਰਤ, ਜੈ ਸੰਵਿਧਾਨ।
ਧੰਨਵਾਦ ਜੀ, ਜੋ ਸਾਨੂੰ ਅਮਿਤ ਰੰਧਾਵੇ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਨਿਭਾਵਾਂਗੇ। ਪੂਰੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ ਆਨੰਦਪੁਰ ਰੜੇ ਦੇ ਵਿੱਚ, ਪਠਾਨਕੋਟ ਦੇ ਵਿੱਚ, ਆਨੰਦਪੁਰ ਰੜੇ ਦੇ ਵਿੱਚ ਸਾਨੂੰ ਜਿੰਨੀ ਜ਼ਿੰਮੇਵਾਰੀ ਦਿੱਤੀ ਅਮਿਤ ਰੰਧਾਵੇ ਨੇ, ਅਸੀਂ ਬੋਲਾਂਗੇ, ਕਰਾਂਗੇ। ਜ਼ਿੰਮੇਵਾਰੀ ਦਿੱਤੀ ਹੈ ਉਹਦੀ, ਧੰਨਵਾਦ। ਅਸੀਂ ਕਰਾਂਗੇ, ਪੂਰੀ ਜ਼ਿੰਮੇਵਾਰੀ ਕਰਾਂਗੇ ਜਿੱਥੇ ਕੋਈ ਕੰਮ।
ਮੈਂ ਰੇਖਾ, ਡਿਸਟ੍ਰਿਕਟ ਪ੍ਰਧਾਨ ਮਹਿਲਾ ਵਿੰਗ, ਅਮਿਤ ਰੰਧਾਵਾ ਜੀ ਦਾ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਔਰ ਅਸੀਂ ਤਹਿ ਦਿਲ ਨਾਲ ਇਹਨਾਂ ਦਾ ਜੋ ਵੀ ਇਹਨਾਂ ਨੇ ਕਾਰਜ ਸਾਨੂੰ ਦਿੱਤਾ, ਅਸੀਂ ਤਹਿ ਦਿਲ ਨਾਲ ਨਿਭਾਵਾਂਗੇ।
ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਸਿਟੀ ਪ੍ਰਧਾਨ ਦੀ, ਕੀ ਕਹਿਣਾ ਹੋਵੇ?
ਮੈਂ ਬੰਟੀ, ਆਨੰਦਪੁਰ ਰੜੇ ਤੋਂ ਸਿਟੀ ਪ੍ਰਧਾਨ। ਸਾਡੇ ਵਿੱਚ ਅਮਿਤ ਰੰਧਾਵਾ ਜੀ ਸਾਡੇ ਵਿੱਚ ਆਏ ਨੇ, ਸਾਨੂੰ ਬਹੁਤ ਮਾਣ ਹੈਗਾ ਇਹਨਾਂ ਤੇ। ਇਹਨਾਂ ਨੇ ਸਾਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਬਖੂਬੀ ਨਿਭਾਵਾਂਗੇ ਪੂਰੀ ਜ਼ਿੰਮੇਵਾਰੀ ਨਾਲ, ਕਦੇ ਵੀ ਕਿਸੇ ਦੀ ਪਿੱਠ ਨਹੀਂ ਲੱਗਣ ਦਿਆਂਗੇ।
ਹਾਂਜੀ।
ਸਾਰਿਆਂ ਨੂੰ ਨਮਸਕਾਰ ਜੀ। ਮੈਂ ਡਿਸਟ੍ਰਿਕਟ ਚੇਅਰਮੈਨ ਅਮਿਤ ਰੰਧਾਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਵਾਲਮੀਕੀ ਸਭਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਅੱਗੇ ਕੀ ਕਹਾਂ? ਤੇ ਜੋ ਜ਼ਿੰਮੇਵਾਰੀ ਦਿੱਤੀ ਨਾ ਮੈਨੂੰ, ਮੈਂ ਖੂਬ ਨਿਭਾਵਾਂਗਾ, ਆਪਣੇ ਸਮਾਜ ਦੀ ਸੇਵਾ ਕਰਾਂਗਾ। ਜੈ ਭਾਰਤ, ਜੈ ਸੰਵਿਧਾਨ।